ਬਲਵਿੰਦਰ ਸਿੰਘ ਹੈ ਜੀ।
ਤੇ ਤੁਹਾਡੇ ਬੇਟੇ ਦਾ ਕੀ ਨਾਮ ਸੀ?
ਹੁਸਨਪ੍ਰੀਤ ਸਿੰਘ।
ਤੇ ਕੀ ਗੱਲ ਹੋਈ ਹੈ ਸਰ?
ਕੀ ਗੱਲ ਹੋਣੀ ਸੀਗੀ ਜੀ, ਮੇਰੀ ਸੋ ਨੋ ਪ੍ਰੈਗਨੈਂਟ ਸੀ, ਉਹਦੀ ਸੱਸ ਨੇ ਉਹਦੀ ਉਹ ਕਰਾਈ ਸਫਾਈ। ਉਹ ਕਹਿੰਦੀ ਬੱਚਾ ਨਹੀਂ ਹੋਣ ਦੇਣਾ, ਮੇਰੀ ਬੇਟੀ ਪਹਿਲਾਂ ਕੈਨੇਡਾ ਜਾਊਗੀ ਫਿਰ ਬੱਚਾ ਹੋਣ ਦਊਂਗੀ। ਹਾਲੇ ਪਾਸਪੋਰਟ ਨਹੀਂ ਸੀ ਆਇਆ, ਕੁਛ ਨਹੀਂ ਸੀ ਆਇਆ। ਪਾਸਪੋਰਟ ਦੀ ਇਨਕੁਆਰੀ ਉਹ ਤੋਂ ਬਾਅਦ ਆਈ ਹੈ, ਜਿੱਦਣ ਉਹਨਾਂ ਨੇ ਕਿਹਾ ਵੀ ਸਾਡੇ ਬੇਟੀ ਨੇ ਤਾਂ ਬਾਹਰ ਜਾਣਾ, ਉਦੋਂ ਦੂਏ ਦਿਨ ਵੀ ਪਾਸਪੋਰਟ ਦੀ ਇਨਕੁਆਰੀ ਸੀ। ਪਾਸਪੋਰਟ ਦੀ ਇਨਕੁਆਰੀ ਕਰਾਉਣ ਆਈ ਆ ਉੱਥੋਂ ਕੁੜੀ, ਚੰਗਾ ਭਲਾ ਮੁੰਡਾ ਛੱਡ ਕੇ ਆਇਆ। ਉੱਦਣ ਨੇ ਬਹੁਤ ਸ਼ਾਮ ਨੂੰ ਟਾਈਮ ਹਨੇਰੀ ਬਹੁਤ ਆਈ ਹੈ, ਹਨੇਰੀ ਦੇ ਵਿੱਚ ਮੁੰਡੇ ਨੂੰ ਉਹਨਾਂ ਨੇ ਰੱਖਿਆ ਵੀ ਨਹੀਂ ਉੱਥੇ ਵੀ ਦੂਰੇ ਰਹਿ ਜਾ। ਰਾਤ ਨੂੰ ਇਹ ਵਾਪਸ ਆ ਗਿਆ। ਹਨੇਰੀ ਦੇ ਵਿੱਚ ਮੈਨੂੰ ਬਹੁਤ ਡਰ ਸੀ ਵੀ ਕਿਤੇ ਬੱਚਾ ਮੇਰਾ ਰਾਹ ਦੇ ਵਿੱਚ ਗੱਡੀ ਦੇ ਉੱਤੇ ਦਰਖਤ 'ਤੇ ਨਾ ਡਿੱਗ ਜਾਵੇ, ਵੀ ਕਿਤੇ ਹੋਰ ਨਾ ਗਲ ਜਾਵੇ। ਐ ਨਹੀਂ ਪਤਾ ਇਹਨਾਂ ਨੇ ਨਵਾਂ ਚੰਦ ਚਾੜ ਦੇਣਾ। ਰਾਤ ਨੂੰ ਬੇਟੇ ਨੂੰ ਬਹੁਤ ਟੌਰਚਰ ਕੀਤਾ। ਆਪਣਾ ਮੈਂ ਤਲਾਕ ਲੈਣਾ, ਮੈਂ ਤਲਾਕ ਲੈਣਾ, ਮੈਂ ਨਹੀਂ, ਮੈਂ ਤਾਂ ਕੈਨੇਡਾ ਜਾਣਾ, ਮੈਂ ਤਾਂ ਬਸ ਮੇਰਾ ਤਾਂ ਘਰ ਪੜਦਾ ਜੀ।
ਇਹ ਕੁੜੀ ਕਿਸੇ ਰਿਲੇਸ਼ਨਸ਼ਿਪ ਵਿੱਚ ਸੀਗੀ ਇਹ ਜਿਹੜੀ?
ਹਾਂਜੀ, ਉਹ ਹੈਗੀ ਸੀ ਦਾਊ ਮਾਜਰੇ ਦਾ ਸਮਨ ਸਮਨ ਕੋਈ ਮੁੰਡਾ ਜੀ, ਉਹਦੇ ਰਿਲੇਸ਼ਨਸ਼ਿਪ ਸੀ।
ਉਹਦੇ ਤੇ ਵੀ ਪਤਾ?
ਹਾਂਜੀ, ਉਹਦਾ ਵੀ ਨਾਮ ਵਿੱਚ।
ਸੁਸਾਈਡ ਨੋਟ ਦੇ ਵਿੱਚ ਕੀ ਲਿਖਿਆ ਸੀ ਉਹਨੇ?
ਉਹਨੇ ਬਾਕੀ ਮੈਨੂੰ ਇੰਨਾ ਆਉਂਦਾ ਨਹੀਂ, ਮੋਬਾਇਲ ਦੇ ਵਿੱਚ ਉਹਨੇ ਸਾਰਾ ਕੁਝ ਕੱਲਾ ਕੱਲਾ ਆਪਣਾ ਪਾਇਆ ਜੀ, ਮੇਰੇ ਨਾਲ ਕੁਝ ਹੋ ਰਿਹਾ, ਮੈਨੂੰ ਕੀ ਮੰਗਾ ਉਹਨੇ ਵੀ ਉਹਨਾਂ ਤੇ ਕਾਰਵਾਈ ਹੋਵੇ ਜੀ। ਜਿਵੇਂ ਮੇਰਾ ਜਵਾਕ ਤੜਫਾ ਕੇ ਮਾਰਿਆ, ਖਬਰਾਂ ਕਿਹੜੇ ਹਾਲਾਤੀ ਮਾਰਿਆ, ਆਪਣੇ ਮਰਨੇ ਚਾਹੀਦੇ ਨੇ ਉਹ।
ਹਾਂਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਆ?
ਜਗਰੂਪ ਸਿੰਘ ਆ ਜੀ, ਬਗਲੀ ਕਲਾ ਪਿੰਡ ਹੈ ਜੀ।
ਅੱਜ ਥਾਣੇ ਪਹੁੰਚੋ ਘੱਟ, ਕੀ ਹੈ ਮਾਮਲਾ?
ਹਾਂਜੀ, ਸਾਡਾ ਭਰਾ ਹੈ ਛੋਟਾ ਹੁਸਨਪ੍ਰੀਤ, ਉਹਨੇ ਸਹੁਰਿਆਂ ਤੋਂ ਤੰਗ ਹੋ ਕੇ, ਸਹੁਰਿਆਂ ਨੇ ਬੜਾ ਪਰੇਸ਼ਾਨ ਕੀਤਾ ਸੀ, ਉਹਦੀ ਘਰਵਾਲੀ ਨੇ ਤੇ ਸਹੁਰੇ ਪਰਿਵਾਰ ਨੇ, ਉਹਨੇ ਸੁਸਾਈਡ ਕਰ ਲਿਆ। ਉਹਨੇ ਨੋਟ ਲਿਖਿਆ ਵੀ ਕਾਰਵਾਈ ਹੋਵੇ ਪ੍ਰੋਪਰ, ਉਹਦੇ ਲਈ ਸਾਰਾ ਪਿੰਡ ਉਰੇ ਇਕੱਠਾ ਹੋ ਕੇ ਆਇਆ।
ਤੇ ਕੀ ਕਾਰਨ ਕੀ ਬਣਿਆ ਜਿਹੜਾ ਸੁਸਾਈਡ ਦਾ?
ਕਾਰਨ ਉਹਦਾ ਸਹੁਰਾ ਪਰਿਵਾਰ ਉਹਨੂੰ ਤੰਗ ਕਰ ਰਿਹਾ ਸੀਗਾ, ਉਹਨੂੰ ਤਾਨੇ ਮਿਹਣੇ ਮਾਰਦਾ ਸੀ ਵੀ ਬਾਹਰ ਜਾਣ ਲਈ ਵੀ ਮਜਬੂਰ ਕਰਦਾ ਸੀ ਉਹਨੂੰ ਵੀ ਤੂੰ ਬਾਹਰ ਜਾ। ਉਹਦੇ ਲਈ ਵੀ ਤਿਆਰ ਸੀ, ਸਾਰਾ ਪ੍ਰੋਸੈਸ ਹੋ ਰਿਹਾ ਸੀ, ਪਰ ਪਤਾ ਨਹੀਂ ਕੀ ਗੱਲ ਆ, ਜ਼ਿਆਦਾ ਹੀ ਉਹਨਾਂ ਤੇ ਪ੍ਰੈਸ਼ਰ ਪਾਇਆ। ਬਾਕੀ ਅਸੀਂ ਸਾਰੀ ਡਿਟੇਲ ਦੇ ਦਿੱਤੀ ਹੈ, ਠੀਕ ਹੈ ਨਾ, SHO ਸਾਹਿਬ ਨੂੰ ਸਭ ਕੁਝ ਦੇ ਦਿੱਤਾ।
ਸੁਸਾਈਡ ਨੋਟ 'ਚ ਕੀ ਲਿਖਿਆ ਹੈ?
ਸੁਸਾਈਡ ਨੋਟ ਦੇ ਵਿੱਚ ਉਹਨੇ ਇਹੀ ਲਿਖਿਆ ਕਿ ਮੇਰੀ ਘਰਵਾਲੀ, ਮੇਰਾ ਸਹੁਰਾ, ਮੇਰੀ ਸੱਸ, ਮੇਰਾ ਸਾਲਾ, ਇਹ ਸਾਰੇ ਮੈਨੂੰ ਬੁਲਾਉਂਦੇ ਨੇ ਪਹਿਲਾਂ ਉੱਥੇ ਪਿਆਰ ਨਾਲ ਬੁਲਾ ਕੇ ਫਿਰ ਮੈਨੂੰ ਜਲੀਲ ਕਰਦੇ ਨੇ, ਤੇ ਘਰਵਾਲੀ ਉੱਥੇ ਲੈ ਗਏ ਉਹਦੀ, ਤੇ ਉਹ ਲੜਕੀ ਨੂੰ ਵੀ ਉੱਥੇ ਹੀ ਰੱਖੀ ਬੈਠੇ ਨੇ, ਪਰਿਵਾਰ ਵੀ ਗਿਆ, ਉਹਨਾਂ ਨੇ ਭੇਜੀ ਨਹੀਂ।
ਕਿੰਨੀ ਦੇਰ ਹੋਈ ਸੀ ਵਿਆਹ ਨੂੰ?
ਵਿਆਹ ਨੂੰ ਤਕਰੀਬਨ 3 ਕੁ ਮਹੀਨੇ ਹੋਏ ਜੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
26 ਸਾਲ ਦੀ ਉਮਰ ਹੈ।
ਸੁਸਾਈਡ ਨੋਟ ਪੁਲਿਸ ਨੂੰ ਬਰਾਮਦ ਕਰ ਲਿਆ ਜੀ?
ਹਾਂਜੀ, ਉਹਨੇ ਸੁਸਾਈਡ ਨੋਟ ਦੇ ਦਿੱਤਾ ਹੈ ਪੁਲਿਸ ਨੂੰ ਜੀ ਇਹਨਾਂ ਨੇ।
ਇਹਦੇ ਵਿੱਚ ਕੋਈ ਅਬੋਰਸ਼ਨ ਦਾ ਚੱਕਰ ਵੀ?
ਹਾਂਜੀ, ਉਹ ਲੜਕੀ ਪਹਿਲਾਂ ਪ੍ਰੈਗਨੈਂਟ ਸੀਗੀ ਤੇ ਹਾਂ, ਤੇ ਉਹਦੀ ਸਹੁਰੇ ਲੜਕੀ ਦੇ ਮਾਪੇ ਨੇ ਉਹਨੂੰ ਉੱਥੇ ਸੱਦ ਕੇ ਉਹਦੇ ਇੰਜੈਕਸ਼ਨ ਵਗੈਰਾ ਲਗਾਏ, ਜਿਹਦੇ ਕਰਕੇ ਉਹ ਵਾਸ਼ ਹੋ ਗਿਆ।
ਸੁਸਾਈਡ ਨੋਟ ਆ ਲਿਖ ਕੇ ਦੇ ਕੇ ਗਿਆ।
ਹਾਂ,
ਇਹ ਕਦੋਂ ਦੀ ਸੁਸਾਈਡ ਕੀਤੀ ਹੈ ਜੀ? ਕਦੋਂ ਦੀ ਘਟਨਾ ਹੈ?
ਇਹ ਪਰਸੋਂ ਜੀ।
ਪਰਸੋਂ।
ਤੇ ਹੁਣ ਤੁਸੀਂ ਥਾਣੇ ਪਹੁੰਚੇ, ਕੀ ਹੈਗਾ, ਕੀ ਕਹਿਣਾ ਇਹਨਾਂ ਦਾ ਜਿਹੜਾ ਪਹੁੰਚੇ ਇੱਥੇ?
SHO ਸਾਹਿਬ ਕਹਿੰਦੇ ਨੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਜੀ। ਹਾਂ ਹਾਂਜੀ, ਮਾਮਲਾ ਦਰਜ ਹੋ ਗਿਆ ਜੀ।
ਮਾਮਲਾ ਦਰਜ ਹੋ ਗਿਆ ਜੀ? ਕਿਹਦੇ ਕਿਹਦੇ ਉੱਤੇ ਮਾਮਲਾ ਦਰਜ?
ਮਾਮਲਾ ਜੀ ਇੱਕ ਤਾਂ ਲੜਕੀ ਦੇ ਬਾਪ ਤੇ ਹੈ, ਮਾਂ ਤੇ ਹੈ, ਲੜਕੀ ਦੇ ਭਰਾ ਤੇ ਹੈ। ਹਾਂਜੀ,
ਗ੍ਰਿਫਤਾਰੀ ਕਿੰਨੇ ਦੀ ਹੋਈ ਪਤਾ?
ਕਿਸੇ ਦੀ ਕੋਈ ਗ੍ਰਿਫਤਾਰੀ ਨਹੀਂ ਹੈ ਅਜੇ ਤੱਕ।
ਇਹ ਪਿੰਡ ਬਗਲੀ ਕਲਾਂ ਦਾ ਸੀਗਾ ਹੁਸਨਪ੍ਰੀਤ ਸਿੰਘ, 27 ਕੁ ਸਾਲ ਦੀ ਉਮਰ ਸੀ ਮੁੰਡੇ ਦੀ।
ਉਹਨੇ ਸੁਸਾਈਡ ਕਰ ਲਿਆ ਸੀਗਾ। ਉਹਨੂੰ ਉਹਦਾ ਸਹੁਰਾ ਪਰਿਵਾਰ ਤੰਗ ਕਰਦਾ ਸੀ ਤੇ ਉਹਦਾ ਸੁਸਾਈਡ ਨੋਟ ਬਰਾਮਦ ਕਰਕੇ ਮੁਕੱਦਮਾ ਦਰਜ ਕਰ ਦਿੱਤਾ। ਦੋਸ਼ੀਆਂ ਨੂੰ ਫੜਨ ਲਈ ਜਿਹੜੇ ਟੀਮਾਂ ਭੇਜੀਆਂ ਹੋਈਆਂ ਨੇ, ਛਾਪੇਮਾਰੀ ਕੀਤੀ ਜਾ ਰਹੀ ਹੈ।
ਕਿੰਨੇ ਵਿਅਕਤੀਆਂ ਦੇ ਮਾਮਲਾ ਦਰਜ ਕੀਤਾ ਗਿਆ ਜੀ?
ਚਾਰ।
ਇਹਦੇ ਕੌਣ?
ਸਰ, ਕੌਣ ਕੌਣ ਇਨਵੋਲਵ ਉਹ 'ਚ?
ਸੱਸ, ਸਹੁਰਾ, ਉਹਦੀ ਘਰ ਵਾਲੀ, ਉਹਦਾ ਸਾਲਾ ਤੇ ਇੱਕ ਮੁੰਡਾ ਜਿਹਦੇ ਨਾਲ ਉਹਦੇ ਲੜਕੀ ਦੇ ਸੰਬੰਧ ਸੀ।
ਸਰ
ਸਰ, ਕਿੰਨੀ ਦੇਰ ਹੋਈ ਸੀ ਵਿਆਹ ਨੂੰ ਜੀ?
ਇਹ 3/4/24 ਨੂੰ ਵਿਆਹ ਹੋਇਆ ਸੀ।
ਸਰ, ਮੁੱਢਲੀ ਜਾਂਚ ਇਹ ਵੀ ਸਾਹਮਣੇ ਆਇਆ ਵੀ ਕੋਈ ਅਬੋਰਸ਼ਨ ਦਾ ਚੱਕਰ ਸੀਗਾ ਕਿ ਤਾਂ ਡਿਪਰੈਸ਼ਨ ਦੇ ਰਹੇ।
ਹਾਂ, ਜਿਵੇਂ ਜਿਵੇਂ ਰਿਕਾਰਡ ਮਿਲਦਾ ਜਾਊਗਾ ਤਾਂ ਉਦਾਂ ਹੀ ਉਹਦਾ ਅਗਲੀ ਕਾਰਵਾਈ ਕਰਦੀ ਜਾਊਗੀ।
ਸਰ, ਕਿਸੇ ਦੀ ਗ੍ਰਿਫਤਾਰੀ ਹੋਈ ਹੈ ਜੀ?
ਫਿਲਹਾਲ ਨਹੀਂ, ਛਾਪੇਮਾਰੀ ਜਾਰੀ ਹੈ ਜੀ।